ਹਾਂਜੀ, ਇਹ ਜਿਹੜੇ ਹੈਗੇ ਨੇ ਆਪਣੇ ਅੱਜ ਦਾ ਜਿਹੜਾ ਸਟੱਫ ਹੈ ਉਹ ਕਾਟਨ ਦੇ ਨੇ, ਕੈਮਰਿਕ ਕਾਟਨ ਦੇ ਸੂਟ ਨੇ, ਪ੍ਰਿੰਟਡ ਸੂਟ ਨੇ ਤੇ ਇਹਨਾਂ ਨੂੰ ਲੇਸਿਸ ਲਾ ਕੇ ਡਿਜ਼ਾਈਨ ਕੀਤਾ ਗਿਆ। ਇਹ ਦੇਖੋ, ਜਿਵੇਂ ਥੋੜਾ ਜਿਹਾ ਮਹਿਰੂਨ ਜੀ ਸ਼ੇਡ ਦਾ, ਪੀਚ ਜੀ ਸ਼ੇਡ ਦਾ ਗਾ, ਇਹ ਇਹਦਾ ਘੇਰਾ ਡਿਜ਼ਾਈਨ ਕੀਤਾ ਗਿਆ ਇਸ ਤਰ੍ਹਾਂ ਪੈਚ ਲਾ ਕੇ ਤੇ ਲੇਸ ਲਾ ਕੇ। ਇਸੇ ਤਰ੍ਹਾਂ ਇਹਦੀ ਬਾਜੂ ਡਿਜ਼ਾਈਨ ਕੀਤੀ ਆ, ਗਲੇ ਤੇ ਜਿਹੜੀ ਇਹਦੇ ਲੇਸ ਲਾਈ ਹੋਈ ਆ। ਦੁਪੱਟਾ ਜਿਹੜਾ ਇਹਦਾ ਹੈਗਾ ਪਲੇਨ। ਇਸੇ ਤਰ੍ਹਾਂ ਇਹਦੀ ਜਿਹੜੀ ਬਾਟਮ ਆ ਉਹ ਪਲੇਨ ਆ, ਉਹਨੂੰ ਪੈਚ ਲਾ ਕੇ ਜਿਹੜਾ ਡਿਜ਼ਾਈਨ ਕੀਤਾ ਗਿਆ, ਇਸ ਤਰ੍ਹਾਂ ਪੈਚ ਤੇ ਲੈਸ ਦੇ ਨਾਲ ਡਿਜ਼ਾਈਨ ਕੀਤਾ ਹੈ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਸੋਹਣੇ ਸੋਹਣੇ ਪ੍ਰਿੰਟ ਤੁਸੀਂ ਜਿਹੜਾ ਸੂਟਾਂ ਦੇ ਲੈ ਸਕਦੇ ਹੋ। ਜੇ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp। ਹਾਂਜੀ, ਨੈਕਸਟ ਇਹ ਵੀ ਸੂਟ ਜਿਹੜਾ ਹੈਗਾ ਕੈਮਰਿਕ ਕਾਟਨ ਦਾ, ਇਹਨੂੰ ਆਪਾਂ ਨੇ ਇਸ ਤਰ੍ਹਾਂ ਲੇਸ ਲਾ ਕੇ ਡਿਜ਼ਾਈਨ ਕੀਤਾ, ਇਹਦੇ ਸੈਂਟਰ ਦੇ ਵਿੱਚ ਲੇਸ ਲਾਈ ਹੈ ਤੇ ਜਿਹੜਾ ਇਹਦਾ ਘੇਰਾ ਇਸ ਤਰ੍ਹਾਂ ਡਿਜ਼ਾਈਨ ਕੀਤਾ ਹੈ। ਇਸੇ ਤਰ੍ਹਾਂ ਇਹਦਾ ਬਾਜੂ ਡਿਜ਼ਾਈਨ ਕੀਤਾ, ਬਹੁਤ ਸੋਹਣਾ ਪ੍ਰਿੰਟ ਹੈ ਵੀ। ਬਾਟਮ ਇਹਦੀ ਜਿਹੜੀ ਹੈਗੀ ਆ ਉਹ ਸਿੰਪਲ ਹੈ ਜੀ। ਸੋ ਜੇ ਇਹ ਤੁਹਾਨੂੰ ਸਟੱਫ ਸਟੱਫ ਬਹੁਤ ਸੋਹਣਾ ਸਟੱਫ ਆ, ਜੇ ਤੁਹਾਨੂੰ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ WhatsApp message ਕਰ ਸਕਦੇ ਹੋ। ਹਾਂਜੀ, ਇਹ ਜਿਹੜਾ ਸਟੱਫ ਆ ਇਹ ਫਿਓਨਾ ਸਟੱਫ ਤੇ ਹੈ ਤੇ ਮਸਟਰਡ ਜਿਹਾ ਕਲਰ ਹੈ, ਇਹ ਮਹਿਰੂਨ ਦੇ ਨਾਲ ਇਹਦਾ ਕੰਬੀਨੇਸ਼ਨ ਕੀਤਾ ਗਿਆ ਹੈ ਤੇ ਇਹ ਗਲੇ ਤੇ ਵਰਕ ਹੈ, ਬਾਜੂ ਤੇ ਵਰਕ ਹੈ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਤੇ ਇਹਦੇ ਘੇਰੇ ਤੇ ਵੀ ਇਸ ਤਰ੍ਹਾਂ ਦਾ ਵਰਕ ਹੈ। ਤੇ ਦੁਪੱਟਾ ਇਹਦੇ ਨਾਲ ਮਹਿਰੂਨ ਦਾ ਕੰਬੀਨੇਸ਼ਨ ਹੈ, ਟਾਈ ਡਾਈ ਦੁਪੱਟਾ। ਬਾਟਮ ਆ ਜਿਹੜੀ ਉਹ ਇਹਦੀ ਪਲੇਨ ਹੈ। ਹਾਂਜੀ, ਇਹਨੂੰ ਤੁਸੀਂ ਕਿਸੇ ਵੀ ਸਟੱਫ ਤੇ ਕਸਟਮਾਈਜ਼ ਕਰਵਾ ਸਕਦੇ ਹੋ। ਇਹ ਡਿਜ਼ਾਈਨ ਨੂੰ ਤੁਸੀਂ ਕਾਟਨ ਤੇ ਵੀ ਕਰਵਾ ਸਕਦੇ ਹੋ, ਸਿਲਕ ਵਗੈਰਾ ਤੇ ਵੀ ਕਰਵਾ ਸਕਦੇ ਹੋ। ਬਹੁਤ ਸੋਹਣੀ ਸੋਹਣਾ ਡਿਜ਼ਾਈਨ ਆ ਇਹ ਐਮਬਰਾਇਡਰੀ ਦਾ। ਸੋ ਜੇ ਕਿਸੇ ਨੂੰ ਵੀ ਇਹ ਪਸੰਦ ਆ, ਤੁਸੀਂ ਕਿਸੇ ਵੀ ਹੋਰ ਕੱਪੜੇ ਤੇ ਸਟੱਫ ਤੇ ਕਸਟਮਾਈਜ਼ ਕਰਵਾਉਣਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ WhatsApp message ਕਰ ਸਕਦੇ ਹੋ।
ਹਾਂਜੀ, ਇਹ ਸਾਰੇ ਕਾਟਨ ਦੇ ਸੂਟ ਨੇਗੇ। ਇਹਦੇ ਵਿੱਚ ਗੀਜ਼ਾ ਕਾਟਨ ਦੇ ਵੀ ਨੇ, ਕੈਮਰਿਕ ਕਾਟਨ ਦੇ ਵੀ ਨੇ। ਜੇ ਤੁਹਾਨੂੰ ਕੋਈ ਵੀ ਪ੍ਰਿੰਟ ਹੈ ਜਿਹੜਾ ਪ੍ਰਿੰਟਡ ਸੂਟ ਪਸੰਦ ਆਉਂਦਾ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਬਾਹਠ ਅੱਠ ਸੌ ਉੱਨੀ ਦੋ ਛਿਆਲੀ 'ਤੇ ਮੈਸੇਜ ਕਰ ਸਕਦੇ ਹੋ। ਇਹਨਾਂ ਦੇ ਬਹੁਤ ਸੋਹਣੇ ਸੋਹਣੇ ਪ੍ਰਿੰਟ ਨੇਗੇ। ਇਹਨਾਂ ਦੀ ਰੇਂਜ ਆ ਜਿਹੜੀ ਉਹ ਪੰਜ ਸੌ ਪੰਜਾਹ ਤੋਂ ਲੈ ਕੇ ਸੱਤ ਸੌ ਦੀ ਰੇਂਜ ਤੱਕ ਦੇ ਸੂਟ ਨੇਗੇ।
ਪਿਓਰ ਕੈਮਰਿਕ ਕਾਟਨ ਹੋਊਗੀ ਤੇ ਗੀਜ਼ਾ ਕਾਟਨ ਹੋਊਗੀ। ਜੋ ਵੀ ਤੁਹਾਨੂੰ ਦੱਸਿਆ ਜਾਊਗਾ, ਉਹੀ ਸਟੱਫ ਤੁਹਾਨੂੰ ਮਿਲੂਗਾ। ਇਹ ਨਹੀਂ ਹੋਊਗਾ ਕਿ ਤੁਹਾਨੂੰ ਦੱਸਿਆ ਕੁਛ ਹੋਰ, ਦਿਖਾਇਆ ਕੁਛ ਹੋਰ ਜਾਂਦਾ ਤੇ ਮਿਲੂ ਕੁਛ ਹੋਰ। ਤੇ ਪੇਮੈਂਟ ਮੈਥਡ ਆ ਜਿਹੜਾ, ਉਹ ਆਨਲਾਈਨ ਹੋਊਗਾ। ਇਹਦੇ ਵਿੱਚ ਕਾਫੀ ਕਲਰ ਨੇਗੇ। ਤੁਹਾਨੂੰ ਕੋਈ ਵੀ ਕਲਰ ਪਸੰਦ ਆਉਂਦਾ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹਾਂਜੀ, ਇਹ ਜਿਵੇਂ ਬਰੀਕ ਬੂਟੀ ਦੇ ਵੀ ਵਿੱਚ ਸੂਟ ਹੈਗੇ ਨੇਗੇ ਤੇ ਫਲਾਵਰਸ ਦੇ ਵੀ ਡਿਜ਼ਾਈਨ ਹੈਗੇ ਨੇ। ਸਾਰੇ ਤਰ੍ਹਾਂ ਦੇ ਡਿਜ਼ਾਈਨ ਤੁਹਾਨੂੰ ਮਿਲਣਗੇ ਜੀ।